ਇਹ ਜਿਹੜੇ ਹੁੰਦੇ ਆ ਜਿੱਦਾਂ ਇਹ ਵਾਲੀਆਂ ਚੀਜ਼ਾਂ ਨੇ, ਸੋਹਣੇ ਸੋਹਣੇ ਸਟਾਲਸ ਵਗੈਰਾ ਕੁਛ ਇਦਾਂ ਦਾ ਨਾ, ਤਾਂ ਇਹਨਾਂ ਚੀਜ਼ਾਂ ਦੇ ਗਰਮ। ਤੇ ਸਾਹਮਣੇ ਵਾਲਾ ਰਸਤਾ ਧਰਮਕੋਟ ਜਾਂਦਾ ਤੇ ਇਧਰਲੇ ਪਾਸੇ ਹੈਗੀ ਆ ਮਾਰਕੀਟ mcleodganj ਦੀ। ਗੰਜ ਦਾ ਮੌਸਮ ਜਿਹੜਾ ਬਹੁਤ ਹੀ ਸੋਹਣਾ ਹੋਇਆ ਹੋਇਆ, ਬੱਦਲ ਸਾਡੇ ਵਿੱਚ ਹੀ ਵੱਜਦੇ ਫਿਰਦੇ ਆ। ਮੌਸਮ ਬਾਰਿਸ਼ ਦਾ ਮੌਸਮ ਆ ਦੋਸਤੋ, ਤੇ ਇੱਥੇ ਆ ਦੇਖੋ ਪਕੌੜੇ ਜਿਹੜੇ ਨਿਕਲੇ ਹੋਏ ਨੇ, ਬਣਾਏ ਹੋਏ ਨੇ ਦੋਸਤ ਉਹਨਾਂ ਨੇ ਬਹੁਤ ਸੋਹਣੇ।
ਤੇ ਨਾਲੇ ਦੇਸੀ ਘਿਓ ਦੀ ਜਲੇਬੀ ਵੀ ਹੈਗੀ ਸਰ।
और इसके बाद इसको घुमाना है।
ਓਕੇ। ਅਲੱਗ ਜਿਹੇ ਤਰ੍ਹਾਂ ਦੀ ਐਸੈਸਰੀ ਪਈ ਆ कि बस आप दलाई लामा टेम्पल जो है उसके बारे में बता दीजिए हमें।
ये सिखाता है कैसे कैसे करना है इसके।
ठीक है, आप टीचर हो यहाँ पे?
नहीं, मैं टीचर नहीं, मैं स्टूडेंट हूँ।
स्टूडेंट हो, ठीक।
ਹਾਂ ਅਸੀਂ ਹਾਂ ਜੰਮੂ ਕਸ਼ਮੀਰ ਦੇ ਤੇ ਆਪਾਂ ਇੱਥੇ ਆਏ ਸੀ ਵਿਜ਼ਿਟ ਕਰਦੇ ਸੀ ਤੇ ਤੁਹਾਡਾ ਮੁਲਾਕਾਤ ਹੋ ਗਈ।
अच्छा जी।
ਤੁਹਾਡਾ ਚੈਨਲ ਦੇਖਿਆ ਸੀ, ਤੁਸੀਂ ਤੇ ਸੁਪਰ ਹੀਰੋ ਹੋ ਗਏ ਸਾਡੇ।